ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਹੋਇਆ ਫਿਰਦਾ ਮੈਂ ਹਰ ਵੇਲੇ ਝੱਲਾ, ਜਦੋਂ ਕਰਦੀ ਤੂੰ ਗੱਲਾਂ ਵੀਰੇ ਦੇ ਵੱਲ ਦੇਖ ਦੇਖ ਕੇ। ਹੋਇਆ ਫਿਰਦਾ ਮੈਂ ਹਰ ਵੇਲੇ ਝੱਲਾ, ਜਦੋਂ ਕਰਦੀ ਤੂੰ ਗੱਲਾਂ ਵੀਰੇ ਦੇ ਵੱਲ ਵੇਖ ਵੇਖ ਕੇ। ਲਿਆ ਦੇ ਕੁੜੀ ਕੋਈ ਆਪਣੇ ਵਰਗੀ, ਹੋਵੇ ਸਾਰਾ ਕੰਮ ਕਰਦੀ ਤੇ ਖੁਸ਼ੀ ਰੱਖੇ ਸਦਾ ਫੇਸ ਤੇ। ਲਿਆ ਦੇ ਕੁੜੀ ਕੋਈ ਆਪਣੇ ਵਰਗੀ, ਹੋਵੇ ਸਾਰਾ ਕੰਮ ਕਰਦੀ ਤੇ ਖੁਸ਼ੀ ਰੱਖੇ ਸਦਾ ਫੇਸ ਤੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਮੈਨੂੰ ਸੁਪਨੇ ਵੀ ਆਉਂਦੇ ਹੁਣ ਸੋਹਣੇ, ਪੂਰੇ ਵੀ ਛੇਤੀ ਹੋਣੇ ਤੇ ਖੁੱਲ੍ਹ ਜਾਣੇ ਸਾਡੇ ਲੇਖ ਨੇ। ਮੈਨੂੰ ਸੁਪਨੇ ਵੀ ਆਉਂਦੇ ਹੁਣ ਸੋਹਣੇ, ਪੂਰੇ ਵੀ ਛੇਤੀ ਹੋਣੇ ਤੇ ਖੁੱਲ੍ਹ ਜਾਣੇ ਸਾਡੇ ਲੇਖ ਨੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਹੋਵੇ ਹੱਦੋਂ ਵੱਧ ਪਿਆਰ ਮੈਨੂੰ ਕਰਦੀ, ਥੋੜ੍ਹਾ ਜਿਹਾ ਮੈਥੋਂ ਡਰਦੀ, ਮੈਂ ਰੱਖੂੰ ਫੁੱਲਾਂ ਵਾਲੀ ਸੇਜ ਤੇ। ਹੋਵੇ ਹੱਦੋਂ ਵੱਧ ਪਿਆਰ ਮੈਨੂੰ ਕਰਦੀ, ਥੋੜ੍ਹਾ ਜਿਹਾ ਮੈਥੋਂ ਡਰਦੀ, ਮੈਂ ਰੱਖੂੰ ਫੁੱਲਾਂ ਵਾਲੀ ਸੇਜ ਤੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਮੈਂ ਤਾਂ ਹਰ ਵੇਲੇ ਕਰੂੰ ਉਹਦੀ ਸੇਵਾ, ਨਾ ਲੱਭੂ ਮੇਰਾ ਜਿਹਾ, ਭਾਵੇਂ ਗੁਰੂ ਘਰ ਮੱਥਾ ਟੇਕ ਦੇ। ਮੈਂ ਤਾਂ ਹਰ ਵੇਲੇ ਕਰੂੰ ਉਹਦੀ ਸੇਵਾ, ਨਾ ਲੱਭੂ ਮੇਰੇ ਜਿਹਾ, ਭਾਵੇਂ ਗੁਰੂ ਘਰ ਮੱਥੇ ਟੇਕ ਦੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ।